ਚੱਲੀ ਹੈਗੀ ਤੇ ਅੱਜ ਤਾਂ 11 ਵਜੇ ਦਾ ਸਮਾਂ ਦਿੱਤਾ, ਮੇਰਾ ਖਿਆਲ ਹੈ ਵੀ 4 ਤੋਂ ਉੱਤੇ ਟਾਈਮ ਟੱਪ ਗਿਆ। ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਂਸਲ ਕਰਾਉਣਾ ਚਾਹੁੰਦਾ ਸੀ। ਉਹ ਐਂ ਸਮਝਦਾ ਸੀ ਖਾਂ ਇਹ ਅਣਜਾਣ ਨੇ। ਮੈਂ ਕਹਿੰਦਾ ਅਫਸਰਸ਼ਾਹੀ ਦੀ ਉਨੇ ਚਿਰ ਦੀ ਨੌਕਰੀ ਨੂੰ ਜਿੱਦਾਂ ਦੇ ਅਸੀਂ ਲੜਨ ਲੱਗਿਆਂਗੇ। ਇੱਕ ਜਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜਥੇਬੰਦੀਆਂ, ਕੋਈ ਜਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ। ਮੈਂ 37 ਜਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਹੈਗਾ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਕਰਕੇ ਆਉਣਾ। ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਓਨਾ ਚਿਰ ਜਾਰੀ ਰਹੂ, ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚਿਰ ਭਾਨਾ ਰਿਹਾ ਨਹੀਂ ਕੀਤਾ ਜਾਂ ਤੁਹਾਡਾ ਵਾਅਦਾ ਕਰਕੇ ਜਾਂਦੇ ਹਾਂ। ਲੀਡਰ ਅਸੀਂ ਘਰੇ ਨਹੀਂ ਜਾਵਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਈ ਸੀਗੇ, ਜਿੰਨਾ ਚਿਰ ਭਾਨਾ ਬਿਨਾਂ ਸ਼ਰਤ ਤੋਂ। ਅਸੀਂ ਕਿਉਂ ਅੱਜ ਇੱਥੇ ਇੰਨੇ ਅੜੇ ਹਾਂ? Lakha ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਾਵਾਂਗੇ, ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਿਹਾ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜ਼ਮਾਨਤ ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ। ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ ਫਿਰ ਚਾਰ ਵਾਲ ਦਾੜੀ ਦੀ ਕਿਉਂ ਦਿਖਾਵਾਂਗੇ ਅਸੀਂ ਮਤਲਬ ਜਾ ਕੇ? ਬਿਲਕੁਲ ਨਹੀਂ। ਕੋਈ ਪ੍ਰਸ਼ਾਸਨ ਕੁਛ ਕਰ ਲੇ ਕਾਗਜ਼ੀ ਕਤਰਬਾਈ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨਹੀਂ ਕੁਛ ਕਰਕੇ ਦੇਵਾਂਗੇ। ਹਾਂ, ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ ਐਸਐਸਪੀ ਦਿੰਦੇ ਹੁੰਦੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇਗੇ, ਉਹ ਅਸੀਂ ਜ਼ਰੂਰ ਦੇਵਾਂਗੇ ਵੀ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਹੋਏ ਨੇ। ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ, ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉਂਦਾ, ਠੀਕ ਹੈ ਨਾ ਗੱਲ, ਓਨਾ ਚਿਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ, ਕਰਾਂਗੇ। ਜਿੰਨਾ ਹਾਂ ਜੇ ਉਹ ਰਿਹਾ ਕਰ ਦਿੰਦੇ ਨੇ ਫਿਰ ਮੌਕੇ ਤੇ ਤੁਰਤ ਮੀਟਿੰਗ ਸੱਦ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ। ਫਿਰ ਅਸੀਂ ਜੇਤੂ ਰੈਲੀ ਕਰ ਦਿੰਦੇ ਹਾਂ, ਧਰ ਕੇ ਧੌਣ ਤੇ ਗੋਡਾ ਛਡਾਇਆ ਕਿ ਨਾ ਛਡਾਇਆ, ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਆਂਗੇ ਬਈ ਇਹ ਤਾਂ ਹੀ ਇਹਨਾਂ ਨੂੰ ਗੱਲ ਚੁੱਭਦੀ ਹੈਗੀ। ਫਿਰ ਅਸੀਂ ਉਹ ਕਹਾਂਗੇ ਚਾਹੇ ਪਿੰਡ 'ਚ ਥੋੜ੍ਹਾ ਘਣਾ ਇਕੱਠ ਕਰ ਲਈਏ, ਕਿਤੇ ਕਰ ਲਈਏ, ਉਹ ਕਿ ਵੀ ਆਪ ਹੀ ਰਿਹਾ ਕਰਾ ਕਿਤੇ ਲੋਕਾਂ ਨੇ, ਲੋਕਾਂ ਦੀ ਤਾਕਤ ਤੇ ਰਿਹਾ ਕਰਿਆ, ਲੀਡਰਾਂ ਤੱਕ ਸਿਆਣਪ ਰਾਹ ਦੇਣਾ ਲੜਨ ਦਾ ਵਾ। ਤਾਂ ਤੁਹਾਡੇ ਨਾਲ ਇਹੀ ਵਾਅਦਾ, ਜਿੰਨੇ ਚਿਰ ਰਿਹਾ ਨਹੀਂ ਹੁੰਦਾ ਘਰ ਨਹੀਂ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।